ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਸ਼ਾਮ ਦਾ ਟਾਈਮ ਹੋ ਗਿਆ 3:30 ਦਾ ਤੇ ਬਸ ਲੱਗਦੇ ਆ ਕੰਮ ਧੰਦੇ। ਬਾਕੀ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਾਂ ਅੱਜ ਦਿਨ ਵੀਰਵਾਰ ਸੀ, ਪੀਰਖਾਨੇ ਗਏ ਸੀ ਜੀ ਮੱਥਾ ਟੇਕਣ। ਤੇ ਆਪਾਂ ਜਿਹੜਾ ਸੂਟ ਸਟਿਚ ਕਰਿਆ ਸੀ ਦੋ ਕੱਲ੍ਹ, ਇੱਕ ਕੱਲ੍ਹ ਪਾ ਲਿਆ ਸੀ ਤੇ ਇੱਕ ਆਹ ਪਾ ਲਿਆ ਅੱਜ ਮੈਂ। ਤੇ ਬਹੁਤ ਜ਼ਿਆਦਾ ਸੋਹਣਾ ਬਣਿਆ ਜੀ, ਮੋਟੇ ਆ ਵਧੀਆ। ਤੇ ਬਾਕੀ ਤੁਹਾਨੂੰ ਆਪਾਂ ਦਿਖਾਵਾਂਗੇ ਸਾਰਾ ਕਿਵੇਂ ਦਾ ਬਣਿਆ, ਕਿਵੇਂ ਆਪਾਂ ਵੈਸੇ ਗਲੇ ਗੁਲੇ ਦਾ ਡਿਜ਼ਾਈਨ ਆਪਾਂ ਵੀ ਸ਼ੇਪ ਦਾ ਗਲਾ ਬਣਾਇਆ ਗਿਆ ਇਸ ਦਾ ਇਸ ਤਰ੍ਹਾਂ, ਤੇ ਬਾਹਾਂ ਤੇ ਇਸ ਤਰ੍ਹਾਂ ਡਿਜ਼ਾਈਨ ਪਾਇਆ ਗਾ। ਹੋਰ ਆਪਾਂ ਕੁਛ ਘੇਰੇ ਵਗੈਰਾ ਤੇ ਕੋਈ ਲਾਉਣ ਲੈਸ ਵਗੈਰਾ ਨਹੀਂ ਲਾਈ, ਥੱਲੋਂ ਆਪਾਂ ਸਿੰਪਲ ਹੀ ਕਰਿਆ, ਬਸ ਇੱਥੇ ਇੱਥੇ ਡਿਜ਼ਾਈਨ ਪਾਇਆ। ਬਸ ਲੱਗਦੇ ਆ ਜੀ ਕੰਮ ਧੰਦੇ ਤੇ ਭਾਂਡੇ ਭੁੰਡੇ ਚੱਕਦੇ ਆ। ਹੁਣੀ ਆਏ ਸੀਗੇ, ਬਸ ਆ ਕੇ ਚਾਹ ਚੂ ਪੀਤੀ ਹੈਗੀ। ਤੇ ਜਸ਼ਨ ਦੇ ਡੈਡੀ ਇੱਟਾਂ ਚੱਕੀ ਜਾਂਦੇ ਆ। ਤੇ ਕੱਲ ਨੂੰ ਆਪਣੇ ਆਉਣਾ ਮਿਸਤਰੀ ਨੇ ਜੀ। ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ ਕਿ ਮਿਸਤਰੀ ਆਊਗਾ ਹਨਾ, ਫਾਈਨਲੀ ਫਾਈਨਲੀ ਮਿਸਤਰੀ ਆਊਗਾ, ਕਿਉਂਕਿ ਬਹੁਤ ਦਿਨ ਹੋ ਗਏ ਸੀ ਵੇਟ ਕਰਦਿਆਂ ਨੂੰ। ਪਰ ਜਿਹੜੇ ਪਹਿਲਾਂ ਵਾਲੇ ਅੰਕਲ ਸੀ ਉਹ ਨਹੀਂ ਆਉਂਦੇ, ਨਵਾਂ ਮਿਸਤਰੀ ਉਹ ਭਾਲ ਲਿਆ ਇਹ, ਤੇ ਚਾਚੇ ਨੇ ਭਾਲ ਕੇ ਦਿੱਤਾ ਇਹ, ਸਾਡੇ ਬੂਟੇ ਚਾਚੇ ਨੇ। ਤੇ ਉਹਨੂੰ ਕੋਈ ਕਿਹਾ ਸੀਗਾ, ਉਹਨਾਂ ਨੇ ਭਾਲ ਕੇ ਦਿੱਤਾ ਗਾ। ਤੇ ਫਾਈਨਲੀ ਸਵੇਰੇ ਆ ਜਾਊਗਾ ਮਿਸਤਰੀ ਤੇ ਆਪਣਾ ਜਿਹੜਾ ਕਿ ਕੰਮਕਾਰ ਹੈ ਜਿਹੜਾ ਕਿ ਹੁਣ ਨੇਪਰੇ ਚੜ੍ਹ ਜੂਗਾ, ਜਮਾ ਨੇਪਰੇ ਚੜਾ ਕੇ ਕੰਮ ਆ ਫਾਈਨਲ ਕਰਕੇ ਫਤਿਹ ਕਰਕੇ ਫੇਰ ਹੀ ਆਪਾਂ ਮਿਸਤਰੀ ਨੂੰ ਘਰੋਂ ਉਹ ਹਨਾ ਜਾਣ ਦੇਵਾਂਗੇ। ਤੇ ਹੁਣ ਆਪਾਂ ਹਟਾਉਂਦੇ ਨਹੀਂ, ਬਸ ਲਗਾਤਾਰ ਲਾਈ ਰੱਖਾਂਗੇ। ਤੇ ਕਿਉਂਕਿ ਹੁਣ ਆਏਂ ਆ ਜੀ ਆਪਦੇ ਵੀ ਕੰਮ ਧੰਦੇ ਆ ਜਿਹੜੇ ਕਿ ਸਾਰੇ ਨਿਬੜ ਗਏ। ਕਣਕ ਸੀਗੀ ਕੋਰ ਲਾਉਣ ਵਾਲੀ, ਉਹ ਵੀ ਲਾਤੀ। ਤੇ ਮੈਨੂੰ ਫੇਰ ਅੱਜ ਜ਼ੁਕਾਮ ਦੀ ਸ਼ਿਕਾਇਤ ਹੋਈ ਪਈ ਹੈ ਜੀ। ਮੈਨੂੰ ਉਹ ਦਵਾਈ ਲਿਆਉਣੀ ਪਊਗੀ। ਮੈਂ ਕਿਹਾ ਕਾਹਨੂੰ ਪੈਸੇ ਲਾਉਣੇ ਆ ਹਨਾ, ਜਿਹੜੀ ਮੈਂ ਜ਼ੁਕਾਮ ਤੋਂ ਬਣਾਉਣੀ ਹੁੰਦੀ ਆ। ਹੋਰ ਮੁੜ ਕੇ ਮੇਰੇ ਠੰਡ ਠੰਡ ਦੇ 3 ਮਹੀਨੇ ਜਿਹੜੇ ਵਧੀਆ ਟੱਪ ਜਾਣਗੇ ਨਾ। ਥੋੜੀ ਬਣਾ ਲੂੰਗੀ, 250 ਦੀ ਹੈ ਨਾ, 250-300 ਦੀ, 250-300 ਦੀ ਬਣਾ ਲੂੰਗੀ ਥੋੜੀ। ਹੋਰ ਚਾਰ ਪੰਜ ਚੀਜ਼ਾਂ ਪਾ ਕੇ ਬਣਾਉਣੀ ਹੁੰਦੀ ਹੈ ਜੀ ਮੈਂ। ਮੈਨੂੰ 2 ਸਾਲ ਹੋ ਗਏ, ਪਿਛਲੇ ਸਿਆਲ ਤੋਂ ਪਿਛਲੇ ਸਿਆਲ ਬਣਾਈ ਸੀ, ਪਿਛਲੇ ਸਿਆਲ ਵੀ ਬਣਾਈ ਸੀ, ਐਤਕੀ ਵੀ ਮੈਨੂੰ ਲੱਗਦਾ ਬਣਾਉਣੀ ਪਊ, ਕਿਉਂਕਿ ਤੀਜੇ ਕੁ ਦਿਨ ਮਾੜੀ ਜੀ ਹਵਾ, ਹੁਣ ਕੱਲ੍ਹ ਕੇਸੀ ਨਹਾਤੀਆਂ, ਇੰਨੇ ਨਾਲ ਹੀ ਬਸ ਉਹ ਰਾਤ ਵਧੀਆ ਵਧੀਆ ਟੱਪ ਗਈ, ਸਵੇਰੇ ਉੱਠੀ ਛਿੱਕਾਂ ਲੱਗ ਗਈਆਂ ਬਸ, ਤੇ ਫੇਰ ਫੇਰ ਉਹੀ ਹਾਲ ਹੋ ਗਿਆ। ਮੈਨੂੰ ਤਾਂ ਰੇਸ਼ਾ ਬਹੁਤ ਜ਼ਿਆਦਾ ਹੁੰਦਾ ਜੀ, ਤੇ ਹੁਣ ਇਹ ਔਖਾ ਹੋ ਜਾਂਦਾ ਜੀ, ਤੁਹਾਨੂੰ ਪਤਾ ਕੰਮ ਧੰਦਾ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਗਾ। ਤੇ ਬੰਦਾ ਐਂ ਤਾਂ ਨਹੀਂ ਵੀ ਲਗਾਤਾਰ ਆਪਦਾ ਕੰਮ ਧੰਦਾ ਕਰੀ ਜਾਊਗਾ। ਬਹੁਤ ਜ਼ਿਆਦਾ ਛਿੱਕਾਂ ਆਉਂਦੀਆਂ ਜਦੋਂ, ਬਹੁਤ ਤੰਗ ਹੁੰਦੀ ਹਾਂ ਮੈਂ। ਤੇ ਬਹੁਤ ਫਿਰ ਤੁਹਾਨੂੰ ਪਤਾ ਸੁਰ ਸੁਰ ਹੋਈ ਜਾਂਦੀ ਜਦੋਂ, ਸਿਰ ਵੀ ਦੁਖਣ ਲੱਗ ਜਾਂਦਾ। ਮੈਨੂੰ ਲੱਗਦਾ ਮੈਨੂੰ ਦਵਾਈ ਬਣਾਉਣੀ ਪਊਗੀ। ਦੇਖਦੀ ਹਾਂ ਮੈਂ ਜਸ਼ਨੇ ਤੋਂ ਜਾਂ ਜਸ਼ਨ ਦੇ ਡੈਡੀ ਤੋਂ ਸਮਾਨ ਮੰਗਾਉਂਗੀ ਜ਼ਰੂਰ, ਬਣਾਉਣੀ ਤਾਂ ਪੈਣੀ ਹੈ। ਤੇ ਜਸ਼ਨ ਦੇ ਡੈਡੀ ਦਿਖਾਉਣੇ ਆਪਾਂ ਤੁਹਾਨੂੰ ਕੀ ਕਰਦੇ ਆ, ਉਹਨਾਂ ਨਾਲ ਮਿਲਾਉਣੇ। ਲਓ ਜੀ, ਜਸ਼ਨ ਦੇ ਡੈਡੀ ਨੂੰ ਮਿਲੋ।
ਇਹ ਹੈ
ਮਿਲੋ ਬਈ ਮਿਲੋ, ਜ਼ਰੂਰ ਮਿਲੋ।
ਜ਼ਰੂਰ ਮਿਲੋ ਹੈ। ਇਹ ਚੱਕੀ ਜਾਂਦੇ ਆ ਜੀ ਇੱਟਾਂ ਇੱਥੋਂ ਖਲਿਆਰਾ ਜਿਹਾ। ਇਹ ਕਿਉਂ ਚੱਕ ਰਹੇ ਆ? ਕਿਉਂਕਿ ਆਪਣੇ ਪਸ਼ੂ ਹੁੰਦੇ ਛਾਵੇਂ ਹੁਣ, ਤੇ ਇਹਨਾਂ ਨੂੰ ਧੁੱਪੇ ਇੰਤਜ਼ਾਮ ਕਰਨਾ। ਹੁਣ ਠੰਡ ਹੋ ਗਈ, ਅੱਜ ਦਿਨੇ ਵੀ ਹਵਾ ਚੱਲੀ ਗਈ ਹੈ ਨਾ, ਤੇ ਨਿੱਕੀਆਂ ਕੱਟੀਆਂ ਆਈਆਂ ਜੀ, ਬਿਮਾਰ ਹੋ ਜਾਂਦਾ ਪਸ਼ੂ ਫਿਰ ਤਾਂ ਉਹੋ ਜਿਹਾ ਰਹਿੰਦਾ ਨਹੀਂ ਪਸ਼ੂ, ਦੁੱਧ ਬਾਅਦ ਘੱਟ ਜਾਂਦੀਆਂ ਗਾਈਆਂ ਹਨਾ ਮੈਸਾਂ, ਤੇ ਨਾਲੇ ਦੂਣੇ ਪੈਸੇ ਲਾਉਣੇ ਆ, ਨਾਲੇ ਕੋਈ ਉਹ ਜ਼ਰੂਰੀ ਥੋੜ੍ਹੀ ਹੁੰਦਾ ਵੀ ਪੈਸੇ ਲਾਉਣੇ ਆ, ਪਸ਼ੂ ਬਿਮਾਰ ਕਰਨਾ ਹਨਾ, ਆਪਾਂ ਫੇਰ ਹੀ ਉਹ ਕਰਨਾ। ਹੁਣ ਇੱਥੇ ਕਿੱਲੇ ਕੁੱਲੇ ਗੱਡ ਦੇਣਗੇ। ਅੱਜ ਜਿਹੜਾ ਕਿ ਚਾਰ ਵਾਲਾ ਟੋਆ ਵੀ ਅੱਧਾ ਕੁ ਤਾਂ ਭਰਤਾ, ਤੇ ਇਹ 'ਤੇ ਵੀ ਹੋਰ ਡਿਊਟੀ ਲਾਉਣਗੇ, ਹੱਥ ਤੱਕ ਲੱਗੇ ਰਹਿਣਗੇ। ਇੰਨਾ ਵੱਡਾ ਚੱਠਾ ਲਾਤਾ, ਹੁਣ ਇਹ ਇੱਟਾਂ ਆਪਣੀ ਵਰਤੋਂ 'ਚ ਆ ਜਾਣਗੀਆਂ ਜਦੋਂ ਮਿਸਤਰੀ ਲੱਗ ਗਿਆ। ਤੇ ਚਲੋ ਕੰਮ ਜਿਹੜਾ ਕਿ ਸਾਰਾ ਹੀ ਨਿਬੜ ਜੂਗਾ ਹਨਾ ਜੀ, ਐਂ ਜੇ ਹੋ ਜੂਗਾ ਵੀ ਹਾਂ ਆਪਣਾ ਨਹਾਉਣ ਵਾਲੇ ਦਾ ਬਹੁਤ ਜ਼ਿਆਦਾ ਉਹ ਫਿਕਰ ਹੈ ਜੀ ਇਸ ਚੀਜ਼ ਦਾ ਵੀ ਆਪਣਾ ਤਿਆਰ ਹੋ ਜੇ, ਕਿਉਂਕਿ ਆਪਣਾ ਜਿਹੜਾ ਪਹਿਲਾਂ ਵਾਲਾ ਉਹ ਡਿੱਗੂ ਡਿੱਗੂ ਕਰਦਾ ਕਿ ਨਹੀਂ, ਜਦੋਂ ਟੈਂਕੀ ਭਰ ਲੈਂਦੇ ਇੰਨੀ ਜ਼ਿਆਦਾ ਐਂ ਹੋ ਜਾਂਦਾ ਵੀ ਡਰ ਲੱਗਦਾ ਵੀ ਨਾ ਇੱਦੂ ਨਾ ਤਾਂ ਵੀ ਨਾ ਹੀ ਨਹਾਈਏ ਹਨਾ, ਕਿਉਂਕਿ ਤੇਣਾ ਛੱਡੀ ਖੜਾ ਗਾ। ਤੇ ਬਾਕੀ ਹੁਣ ਇਹ ਤੋਂ ਬਾਅਦ ਦਿਨ ਹੋ ਜਾਣਗੇ ਜਮੀ ਨਿੱਕੇ ਨਿੱਕੇ, ਹੱਥ ਹੀ ਨਹੀਂ ਖੁੱਲ੍ਹਣਾ। ਤੇ ਹੁਣ ਆਪਣਾ ਕੰਮ ਜਿਹੜਾ ਕਿ ਫਤਿਹ ਹੋ ਜੇ ਤਾਂ ਫੇਰ ਹੀ ਹੈ। ਤੇ ਹੁਣ ਸਵੇਰੇ ਮਿਸਤਰੀ ਆ ਜਾਊਗਾ। ਅੱਜ ਇਕੱਠੀ ਦਾਲ ਸਬਜ਼ੀ ਲਿਆਂਦੀ ਜੀ 4-5 ਦਿਨਾਂ ਦੀ, ਤੇ ਲਿਆਂ 2.5-3 ਕਿੱਲੋ ਪੱਕੀ ਸਬਜ਼ੀ ਲਿਆਂਦੀ ਅੱਜ ਅਸੀਂ, ਮੈਂ ਤੇ ਮੰਮੀ ਨੇ ਆਉਂਦੀਆਂ ਨੇ, ਤੇ ਉਹਦੇ ਨਾਲ ਆਪਾਂ 4-5 ਦਿਨ ਟਪਾਵਾਂਗੇ। ਹੈਂ ਅੱਜ ਤਾਂ ਚਾਰ ਹੈ ਨਹੀਂ ਪਸ਼ੂਆਂ ਨੂੰ ਪਾਉਣ ਨੂੰ ਹਨਾ।
ਨਾ।
ਹਾਏ ਹਾਏ ਮੇਰਾ ਰੇਸ਼ਾ। ਲਓ ਜੀ ਮੰਮੀ ਨੂੰ ਮਿਲੋ। ਹੋਰ ਪਾਣੀ ਤਾਂ ਲਿਆਉਣਾ ਪਊਗਾ ਮੋਟਰ ਦਾ। ਉਹ ਆਏ ਆਖੀ ਜਾਂਦੇ ਆ, ਕਿਹੜੀ ਵੱਜਦੀ ਆ ਉੱਥੇ ਗੱਲਾਂ ਕਰੀ ਜਾਂਦੇ ਸੀ ਨਾ ਭਾਈ ਜਦੋਂ ਆਪਾਂ ਸਬਜ਼ੀ ਲੈਂਦੇ ਸੀਗੇ, ਬੰਬੜ ਬੰਬੜ ਕਿਹੜੀ ਆ ਇਹ ਚ ਆ ਗਿਆ ਤੇ ਪਾਣੀ। ਉੱਥੇ ਗੱਲਾਂ ਕਰੀ ਜਾਂਦੇ ਸੀ ਭਾਈ ਕਿ ਬੰਬੜ ਚ ਤਾਂ ਕੇ ਛੱਡਤਾ ਜਦੋਂ ਆਪਾਂ ਸਬਜ਼ੀ ਲੈਂਦੀਆਂ, ਪਤਾ ਨਹੀਂ ਕਿ ਬੰਬੜ ਚ ਪਾਣੀ ਛੱਡਤਾ।
ਪਹੁੰਚਿਆ ਨਹੀਂ ਹੋਣਾ। ਛੱਡਤਾ ਤਾਂ ਫਿਰ ਹਜੇ ਤੱਕ ਨਹੀਂ ਪਹੁੰਚੂ।
ਅਗੇ ਬੰਬੜ ਚ ਤਾਂ ਪਾਣੀ ਛੱਡਤਾ। ਆਪਣੇ ਵਾਲੀ ਬੰਬੜ ਨਹੀਂ ਕਿ ਹੋਰ ਵੱਜਦੀ ਆ ਇਹ
ਆਪਣੇ ਵਾਲੀ ਨਹੀਂ, ਇਹ ਵਾਲੀ।
ਕੁੱਕੇ ਵਾਲੀ ਹੈ। ਲਓ ਜੀ ਹੁਣ ਨਾ ਅਚਾਰ ਮੁੱਕ ਗਿਆ ਤੇ ਪਸ਼ੂ ਨੱਕ ਜਾ ਮਾਰ ਕੇ ਖਾਂਦੇ ਆ, ਤੇ ਚਲੋ ਆਪਣੀ ਹਫ਼ਤੇ ਕੁ ਤੀਕਰ ਆਦੇ ਆ ਵੀ ਆਪਣੀ ਜਮੀ ਹੋ ਜੂਗੀ ਵਧੀਆ ਵਾਢੇ ਵਾਲੀ ਕਿ ਨਹੀਂ ਮੰਮੀ?
ਇੱਥੇ ਲੇਟ ਹੋ ਗਏ।
ਐਤਕੀ ਲੇਟ ਹੈ। ਲਓ ਜੀ ਭਾਂਡੇ ਭੁੰਡੇ ਚੱਕੀ ਆਪਾਂ। ਲਓ ਜੀ ਆਪਾਂ ਬਣਾਉਣ ਲੱਗੇ ਦਾਲ ਸਬਜ਼ੀ, ਤੇ ਨਹੀਂ ਤਾਂ ਹੁਣ ਨੂੰ ਤਾਂ ਕਦੋਂ ਦੀ ਬਣਾਈ ਹੁੰਦੀ। ਪਹਿਲਾਂ ਅਸੀਂ ਮਾਂ ਪੁੱਤ ਸਾਡੇ ਬਾਥਰੂਮ ਦੇ ਵਿੱਚ ਥੋੜਾ ਜਿਹਾ ਉਹ ਸੀਗਾ ਜਿਹੜਾ ਕੱਲ੍ਹ ਨੂੰ ਮਿਸਤਰੀ ਨੇ ਆਉਣਾ, ਅਸੀਂ ਮਿੱਟੀ ਸੁੱਟਣ ਲੱਗ ਗਏ ਤੇ ਅਸੀਂ ਸੁੱਟਤੇ ਹੋਣਗੇ ਜਸ਼ਨ, ਆਪਾਂ ਸੁੱਟਤੇ ਹੋਣਗੇ 25 ਬੱਠਲਾ ਵਾਂਗੂ ਹਨਾ, ਸੁੱਟਤੇ ਇੰਨੇ ਦਾ।
ਤੇ ਅਸੀਂ ਸਿੱਟਣ ਲੱਗ ਗਏ ਜੀ ਮਿੱਟੀ, ਤੇ ਮਿੱਟੀ ਅਸੀਂ ਕਾਫੀ ਸਿੱਟਤੀ। ਤੇ ਇੱਕ ਆਪਣੇ ਥੱਲੇ ਨਾ ਪੈਪ ਪਾਉਣ ਵਾਲੀ ਆ, ਡੈਡੀ ਕਹਿੰਦੇ ਕੱਲ੍ਹ ਨੂੰ ਲੈ ਆਵਾਂਗੇ ਪੈਪ, ਤੇ ਫਿਰ ਉਹ ਪਹਿਲਾਂ ਪੈਪ ਪਾਊਗੀ, ਫੇਰ ਉੱਤੇ ਮਿੱਟੀ ਸਿੱਟੀ ਜਾਊਗੀ, ਕਿਉਂਕਿ ਪਾਣੀ ਵਾਲੀ ਪੈਪ ਪਾਉਣੀ ਆ ਥੱਲੇ, ਉਹ ਪਾਈ ਨਹੀਂ ਹੋਈ। ਨਹੀਂ ਤਾਂ ਅਸੀਂ ਨਿਬੇੜ ਦਿੰਦੇ ਕੰਮ, ਅਸੀਂ ਆਪ ਡੈਡੀ ਤੇ ਆ ਜਾਈਏ ਹਨਾ ਜਸ਼ਨ।
ਹੂੰ।
ਤੇ ਕਾਫੀ ਬੱਠਲ ਸਿੱਟਤੇ ਜੀ, 25 ਬੱਠਲਾਂ ਵਾਂਗੂ ਆਰਾਮ ਨਾਲ ਸਿੱਟਤਾ। ਫਿਰ ਮੇਰੀ ਸਬਜ਼ੀ ਨੂੰ ਵੇਲਾ ਹੁੰਦਾ ਸੀਗਾ, ਮੈਂ ਕਿਹਾ ਚੱਲ ਸਬਜ਼ੀ ਧਰਦਾ ਮੈਂ, ਸਬਜ਼ੀ ਧਰ ਕੇ ਫਿਰ ਤੁਹਾਨੂੰ ਪਤਾ ਧਾਰ ਵੀ ਕੱਢ ਕੇ ਲਿਆਉਣੀ ਆ। ਤੇ ਹੁਣ ਚੱਲ ਸਬਜ਼ੀ ਬਣਾਈਏ ਪਹਿਲਾਂ। ਤੇ ਉਹ ਆਏ ਆ ਜਸ਼ਨ, ਉਰਲੇ ਉਰਲੇ ਪਾਸੇ ਵਾਲਾ ਤਾਂ ਪੱਧਰ ਕਰਦੇ, ਮੈਂ ਤਾਂ ਕਹਿੰਦੀ ਆ।
ਇੱਧਰ ਸਿੱਟ ਦਿੰਦਾ ਮੈਂ ਤਾਂ ਕਹਿਣਾ ਹੁਣ ਮਿੱਟੀ ਦਾ।
ਹੈਂ?
ਇੱਧਰ ਵਾਲੇ ਚ।
ਦੂਜੇ ਮਸ਼ੀਨ ਵਾਲੇ ਚ।
ਥੋੜੀ ਹੋਊ ਉਹਦੇ ਚ ਤਾਂ।
ਹਾਂ, ਸਿੱਟ ਲਾ ਜੇ ਸਿੱਟਣੀ ਆ ਤਾਂ। ਫਿਰ ਉੱਧਰ ਦਾ ਹੁਣ ਉਹਨਾਂ ਚਿਰ ਤਾਂ ਸਿੱਟੀ ਦੀ ਨਹੀਂ ਪੁੱਤ, ਜਿੰਨਾ ਚਿਰ ਪੈਪ ਨਹੀਂ ਪੈਂਦੀ ਥੱਲੇ ਪਹਿਲਾਂ।
ਆਪਾਂ ਇੱਧਰ ਹੀ ਸਿੱਟਣੀ ਸੀ।
ਹੈਂ?
ਇੱਧਰ ਹੀ ਸਿੱਟ ਲੈਂਦੇ ਉਹ ਵਾਲੀ।
ਹਾਂ, ਇੱਧਰ ਤਾਂ ਥੋੜੀ ਜਿਹੀ ਡਿੱਗੂਗੀ ਮਿੱਟੀ ਕੁਛ ਤਾਂ ਉਹ ਜਿਹੜੇ ਉਹ ਪਈਆਂ ਸੀਗੀਆਂ ਰੋੜੀਆਂ ਰੂੜੀਆਂ ਜਿਹੀਆਂ, ਇਹ 'ਚ ਵਾਹਵਾ ਸਿੱਟੀਆਂ।
ਹੂੰ।
ਹਾਂ, ਉਹ ਨਹੀਂ ਸਿੱਟੀ ਆਪਾਂ ਨਹਾਉਣ ਵਾਲੇ ਚ, ਨਹਾਉਣ ਵਾਲਾ ਤਾਂ ਆਪਣਾ ਖਾਲੀ ਵਾਂਗੂ ਹੀ ਸੀ। ਲਓ ਜੀ, ਸਬਜ਼ੀ ਆਪਾਂ ਧਰਤੀ ਤੇ ਟੋਕਰੀ ਧੋ ਲਿਆ ਕੇ ਜਸ਼ਨ ਆਪਣਾ ਲੱਗਿਆ ਪਿਆ ਕੰਮ। ਇਹਨੂੰ ਤਾਂ ਡੈਡੀ ਨੇ ਸਿਉਂਤੀਆਂ, ਆਹ ਪੱਲੜ ਜਿਹਾ ਸਿਉਂਤਾ ਪਸ਼ੂਆਂ ਦੇ ਗੇਟ ਮੂਹਰੇ ਲਾਉਣ ਵਾਲਾ। ਤੇ ਜਸ਼ਨਦੀਪ, ਓਏ ਜਸ਼ਨਦੀਪ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ। ਜਸ਼ਨਦੀਪ ਦੀ ਚ ਲੋਅਰ ਕੰਮ ਆ ਮੁੰਡਾ ਬਾਹਲਾ ਭਾਈ। ਉਹ ਚੱਕ ਹੋ ਰਹਿ ਗਏ ਥੋੜੇ ਜਿਹੇ। ਤੇ ਅਸੀਂ ਇੰਨੀ ਜ਼ਿਆਦਾ ਮਿੱਟੀ ਸਿੱਟਤੀ ਮਾਂ ਪੁੱਤਾਂ ਨੇ, ਇੰਨਾ ਭਰਤਾ ਇਹਨੂੰ। ਉਹ ਪਰਲੇ ਪਾਸੇ ਪੈਪ ਪਾਉਣੀ ਨਹੀਂ, ਅਸੀਂ ਉਹ ਵੀ ਸਿੱਟ ਦਿੰਦੇ। ਹੁਣ ਉੱਥੇ ਪੈਪ ਪਊਗੀ ਜਿੱਥੇ ਉਹ ਮੋਰਾ ਜਿਹਾ ਰੱਖਿਆ ਪਾਣੀ ਕੱਢਣ ਨਿਕਲਣ ਵਾਲਾ ਵਿਹੜੇ ਦਾ, ਤੇ ਉਹ ਪੈਪ ਪਾਉਣੀ ਆ ਉੱਥੇ। ਨਹੀਂ ਉੱਧਰਲਾ ਪਾਸਾ ਰਹਿ ਗਿਆ ਸੀ, ਉਹ ਵੀ ਭਰ ਦਿੰਦੇ, ਕਿਉਂਕਿ ਸਾਨੂੰ ਆਏ ਆ ਜੀ ਜੇ ਲਤਾ ਵੀ ਲਪਾਈ ਲਪੂਈ ਹੋ ਪਲਾਸਟਰ ਕਰਨਗੇ, ਲਤਾੜ ਹੋ ਜੂ ਵਧੀਆ, ਤਾਂ ਸਿੱਟੀ ਅਸੀਂ ਇਹ। ਇੱਕ ਪਾਸੇ ਸਿੱਟਤੀ, ਇੱਧਰਲੇ ਪਾਸੇ, ਇੱਧਰਲਾ ਪਾਸਾ ਰਹਿ ਗਿਆ, ਤੇ ਇਹਦੇ 'ਚ ਵੀ ਸਿੱਟ ਦਾਂਗੇ ਜਦੋਂ ਟਾਈਮ ਲੱਗਿਆ। ਇਹ 'ਚ ਤਾਂ ਥੋੜ੍ਹੀ ਸਿੱਟੀ ਜਾਊਗੀ, ਕਿੰਨੀ ਜ਼ਿਆਦਾ ਤਾਂ ਸਿੱਟੀ ਹੋਈ, ਅੱਧੀ ਸਿੱਟੀ ਹੈ, ਅੱਧੀ ਰਹਿੰਦੀ ਹੈ, ਸਿੱਟ ਦਾਂਗੇ। ਤਾਂ ਹੀ ਸਬਜ਼ੀ ਨੂੰ ਕਵੇਲਾ ਹੋ ਗਿਆ ਹਨਾ ਜਸ਼ਨ। ਚਲੋ ਜੀ, ਆਪਾਂ ਧਾਰਾਂ ਕੱਢ ਕੇ ਲੈ ਗਏ। ਲਓ ਜੀ, ਲੱਗਦੇ ਆ ਆਪਾਂ ਰੋਟੀਆਂ। ਟਾਈਮ ਹੋ ਗਿਆ ਅੱਜ 6:30 ਹੋ ਗਏ, ਥੋੜਾ ਲੇਟ ਹੀ ਹੋ ਗਿਆ ਅੱਜ ਤਾਂ। ਅੱਗੇ ਇਸ ਵੇਲੇ ਨੂੰ ਥੋੜੀਆਂ ਰਹਿ ਜਾਂਦੀਆਂ ਸੀ, ਲਾ ਲੈਂਦੇ ਸੀਗੇ। ਤੇ ਅੱਜ ਫਿਰ ਉਧਰ ਮੈਂ ਮਿੱਟੀ ਜਿਹੀ ਸਟਾਉਣ ਲੱਗ ਗਈ, ਜਸ਼ਨ ਇਕੱਲਾ ਲੱਗਿਆ ਪਿਆ ਸੀਗਾ ਤੇ ਕਰੀ ਜਾਂਦਾ ਸੀ ਫਲਾਨਾ ਤੂੰ ਸਟਾ ਦੇ, ਤੂੰ ਕਿਹਾ ਤੂੰ ਸਟਾ ਦੇ। ਤੇ ਫਿਰ ਮੈਂ ਕਿਹਾ ਚੱਲ ਮੈਂ ਸਟਾਵਾਂ। ਫਿਰ ਮੈਂ ਉਹਦੇ ਨਾਲ ਸਟਾਏ ਥੋੜੇ ਜਿਹੇ ਬੱਠਲ, ਤਾਂ ਕਰਕੇ ਲੇਟ ਹੋ ਗਏ। ਸਾਨੂੰ ਅੱਧਾ ਘੰਟਾ ਲੱਗੇ ਰਹੇ ਅਸੀਂ ਮਾਂ ਪੁੱਤ।
ਤੇ ਜਸ਼ਨ ਦੇ ਡੈਡੀ ਗਏ ਆ ਦੁੱਧ ਪਾਉਣ ਤੇ ਇੱਧਰ ਮੰਮੀ ਅੱਗ ਮਚਾਈ ਜਾਂਦੇ, ਬਸ ਮੈਂ ਲੱਗਦੀ ਆ ਰੋਟੀ। ਤੇ ਥੋੜਾ ਜਿਹਾ ਜੀ ਬਾਅਦ ਕੋਈ ਵੀਡੀਓ ਨਹੀਂ ਬਣੀ ਹਨਾ, ਕੁਛ ਤਾਂ ਲੇਟ ਹੋ ਜਾਂਦੇ, ਕੁਛ ਜਦੋਂ ਜ਼ੁਕਾਮ ਲੱਗ ਜਾਂਦਾ ਫਿਰ ਬੰਦਾ ਅੱਧਾ ਕਮਲਾ ਹੋ ਜਾਂਦਾ। ਮੈਨੂੰ ਤਾਂ ਬਹੁਤ ਜ਼ਿਆਦਾ ਰੇਸ਼ਾ ਡਿੱਗਦਾ ਹੈ। ਹੁਣ ਇਹਦੀ ਦਵਾਈ ਬਣਾਉਂਗੀ ਮੈਂ, ਇੱਕ ਅੱਧਾ ਦਿਨ ਹੀ ਜਾਂਦਾ ਤੇ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਦਵਾਈ, ਕਿਉਂਕਿ ਜੇ ਮੈਂ ਇਹ ਸਿਆਲ ਦੇ 2-3 ਮਹੀਨੇ ਖਾ ਲੈਣਾ, ਮੈਨੂੰ ਜਮਾਂ ਰੇਸ਼ਾ ਨਹੀਂ ਆਉਂਦਾ, ਬਹੁਤ ਬਿਲਕੁਲ ਸਹੀ ਹੋ ਜਾਂਦੀ ਹੈ ਦਵਾਈ ਦੇ ਨਾਲ। ਵੈਸੇ ਆਪਾਂ ਪਿਛਲੇ ਸਾਲ ਵੀ ਸ਼ੇਅਰ ਕਰੀ ਸੀ ਵੀਡੀਓ ਤੇ ਐਤਕੀ ਫੇਰ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਆਪਾਂ ਕੀ ਕੀ ਸਮਾਨ ਪਾਉਣੇ ਹੁੰਦੇ ਆ। ਤੇ ਬਾਕੀ ਜੀ ਆਪਣੇ ਬਠਿੰਡੇ ਵਾਲੇ ਗੁਰਚਰਨਜੀਤ ਭੈਣ ਕਹਿੰਦੇ ਸੀ, ਕਹਿੰਦੇ ਮੈਨੂੰ ਭੁੱਲ ਭੱਲ ਕੇ ਨਾਂ ਨਹੀਂ ਬੋਲਦੇ। ਨਾ ਭੈਣੇ, ਭੁੱਲਣਾ ਕਾਹਨੂੰ ਹੁੰਦਾ ਹਨਾ, ਜਿਹੜੇ ਤੁਸੀਂ ਤਾਂ ਸਾਰੇ ਜਣੇ ਸਪੋਰਟ ਕਰਦੇ ਹੋ ਹਨਾ, ਤੇ ਤੁਹਾਡੇ ਨਾਲ ਹੀ ਅਸੀਂ ਤਾਂ ਸਾਰੇ, ਭੁੱਲਣ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ। ਬਸ ਆਪ ਹੀ ਬਿਜੀ ਰਹਿੰਦੇ, ਇੱਕ ਦਿਨ ਛੋਟੇ ਹੋ ਗਏ, ਐਂ ਲੱਗਦਾ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਕੰਮਾਂ ਕਾਰਾਂ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਹਨਾ ਕਦੋਂ ਦਿਨ ਢਾਲੇ ਪੈ ਜਾਂਦਾ, ਹਨੇਰਾ ਹੋ ਜਾਂਦਾ, ਬਸ ਆਹੀ ਚੱਲੀ ਜਾਂਦੇ ਕੰਮ। ਅੱਜ ਵੀ ਉੱਧਰ ਵਗ ਗਏ ਪੀਰਖਾਨੇ ਤੇ ਫਿਰ ਆ ਕੇ ਫਿਰ ਉਹੀ ਟਾਈਮ ਹੋ ਗਿਆ, 3:30 ਵਜੇ ਕੰਮ ਧੰਦੇ ਲੱਗੇ, ਤੁਹਾਨੂੰ ਪਤਾ ਫਿਰ ਮਾੜੇ ਮਾੜੇ ਨਾਲ ਟਾਈਮ ਲੱਗ ਜਾਂਦਾ। ਤੇ ਇੱਕ ਆਪਣੇ ਸਰਸੇ ਤੋਂ ਹੈਗੇ ਨੇ ਗੁਰਮੀਤ ਆਂਟੀ ਜੀ, ਉਹ ਬਹੁਤ ਸੋਹਣਾ ਕਮੈਂਟ ਕਰਦੇ ਆ, ਕਹਿੰਦੇ ਮੈਨੂੰ, ਕਹਿੰਦੇ ਲਖਵੀਰ ਪੁੱਤ ਮੈਂ ਹਰੇਕ ਵੀਡੀਓ ਦੇਖਦੀ ਹਾਂ, ਕਮੈਂਟ ਪਰ ਕਦੇ ਕਰ ਦਿੰਦੀ ਹਾਂ, ਕਦੇ ਨਹੀਂ ਕਰਦੀ। ਤੇ ਕਹਿੰਦੀ ਮੇਰਾ ਨਾਂ ਕਮੈਂਟਾਂ ਦੇ ਵੀ ਮੇਰਾ ਨਾਂ ਕਹਿੰਦੇ ਵਲੌਗ 'ਚ ਜ਼ਰੂਰ ਬੋਲਿਓ। ਲਓ ਆਂਟੀ ਦਾ ਆਪਾਂ ਨਾਂ ਬੋਲਤਾ ਜੀ, ਗੁਰਮੀਤ ਕੌਰ ਆਂਟੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਸਾਰੇ ਭੈਣ ਭਰਾ ਜਿਹੜੇ ਸਪੋਰਟ ਕਰਦੇ ਆ ਹਨਾ। ਇੱਕ ਸਿਮਰਨ ਕੌਰ ਭੈਣ ਕਹਿੰਦੀ ਸੀਗੀ ਮੇਰਾ ਨਾਂ ਬੋਲ ਦਿਓ। ਲਓ ਜੀ ਆਪਾਂ ਸਿਮਰਨ ਕੌਰ ਭੈਣ ਦਾ ਨਾਂ ਬੋਲਤਾ। ਤੇ ਕਾਫੀ ਦਿਨ ਹੋ ਗਏ, ਉਹਨਾਂ ਨੇ ਪਹਿਲਾਂ ਵੀ ਕਿਹਾ ਸੀਗਾ, ਆਪਾਂ ਭੁੱਲ ਜਾਂਦੇ ਸੀ ਵਲੌਗ ਦੇ ਵਿੱਚ, ਤੇ ਅੱਜ ਆਪਾਂ ਦੀਦੀ ਦਾ ਨਾਂ ਬੋਲਤਾ। ਤੇ ਬਾਕੀ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਹਨਾ, ਜਿਹੜੇ ਸਪੋਰਟ ਕਰਦੇ ਆ, ਦਿਲੋਂ ਜੁੜੇ ਹੋਏ ਆ। ਵਧੀਆ ਲੱਗਦਾ ਜਦੋਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਤੇ ਇਸੇ ਤਰ੍ਹਾਂ ਹੀ ਆਪਣੇ ਚੈਨਲ ਦੇ ਨਾਲ ਸਾਰੇ ਭੈਣ ਭਰਾ ਜੁੜੇ ਰਹੋ। ਤੇ ਬਸ ਅੱਜ ਦਾ ਛੋਟਾ ਜਿਹਾ ਬਲੌਗ ਬਣਿਆ, ਪਤਾ ਨਹੀਂ 7-8 ਮਿੰਟਾਂ ਦਾ ਹੈਗਾ ਵੀ ਹੈ ਕਿ ਨਹੀਂ, ਹਜੇ ਮੈਂ ਚੈੱਕ ਨਹੀਂ ਕਰਿਆ। ਤੇ ਥੋੜਾ ਜਿਹਾ ਬਸ ਜਦੋਂ ਜ਼ੁਕਾਮ ਲੱਗ ਜਾਂਦਾ ਹਨਾ, ਉਦੋਂ ਤਾਂ ਕੰਮ ਹੀ ਮਸਾਂ ਹੁੰਦਾ। ਹੁਣ ਮੰਨ ਕੇ ਚੱਲੋ ਵੀ ਮੇਰਾ ਐਡਾ ਭੈੜਾ ਭੈੜਾ ਰੇਸ਼ਾ ਗਾ, ਮੰਨ ਕੇ ਚੱਲੋ ਧੂੰਆਂ, ਜੇ ਹੁਣ ਧੂੰਏ ਦਾ ਜਿਵੇਂ ਹੁਣ ਰੋਟੀ ਰੂਟੀ ਪਕਾਉਂਗੀ, ਰੋਟੀ ਪਕਾਉਂਦੀ ਨੂੰ ਵੀ ਛਿੱਕਾਂ ਆਉਣਗੀਆਂ, ਜੇ ਆਟਾ ਗੁੰਨਿਆ ਫਿਰ ਵੀ ਛਿੱਕਾਂ ਲੱਗ ਜਾਂਦੀਆਂ, ਫਿਰ ਜਿਵੇਂ ਆਪਣਾ ਮਸਾਲੇ ਨੂੰ ਆਪਾਂ ਤੜਕਾ ਛੜਕਾ ਲਾਉਣੇ ਉਹ ਵੀ ਚੜ੍ਹ ਜਾਂਦਾ। ਜੇ ਹੁਣ ਇੰਨਾ ਜ਼ੁਕਾਮ ਮੈਨੂੰ ਲੱਗ ਜੇ ਨਾ, ਜੇ ਹੁਣ ਜਿਵੇਂ ਆਪਾਂ ਸਾਬਣ ਸੂਬਣ ਆਪਾਂ ਫੇਸ 'ਤੇ ਲਾਉਂਦੇ ਹਾਂ, ਜਿਹੜੀ ਆਮ ਹੁਣ ਲਕਸ ਵਗੈਰਾ ਹੁੰਦੀਆਂ ਗੋਦਰੇਜ ਦੀਆਂ, ਉਹ ਸਾਬਣਾਂ ਹੁੰਦੀਆਂ ਨਾ, ਤੇ ਉਹ ਆਪਾਂ ਲਾਉਂਦੇ ਹਾਂ, ਉਹ ਵੀ ਚੜ੍ਹ ਜਾਂਦੀ, ਫਿਰ ਛਿੱਕਾਂ ਲੱਗ ਜਾਂਦੀ। ਵੀ ਛਿੱਕਾਂ ਦਾ ਮੰਨ ਕੇ ਚੱਲੋ ਵੀ ਜਦੋਂ ਰੇਸ਼ਾ ਡਿੱਗਣ ਲੱਗ ਜਾਂਦਾ, ਉਦੋਂ ਤਾਂ ਹਰੇਕ ਚੀਜ਼ ਤੋਂ ਛਿੱਕਾਂ ਲੱਗ ਜਾਂਦੀਆਂ, ਹਰ ਸਮੈਲ ਜਿਹੀ ਚੜ੍ਹ ਜਾਂਦੀ, ਧੂੰਆਂ ਧੂੰਆਂ ਚੜ੍ਹ ਜਾਂਦਾ, ਫਿਰ ਵੀ ਛਿੱਕਾਂ ਲੱਗ ਜਾਂਦੀਆਂ। ਤੇ ਚਲੋ ਜੀ ਆਪਾਂ ਲੱਗਦੇ ਹਾਂ ਰੋਟੀ। ਤੇ ਸਾਰੇ ਭੈਣ ਭਰਾ ਅੱਜ ਦਾ ਛੋਟਾ ਜਿਹਾ ਵਲੌਗ ਦੇਖ ਲਿਓ। ਤੇ ਕੱਲ੍ਹ ਨੂੰ ਹਜੇ ਆਪਾਂ ਆਖਦੇ ਹੁੰਦੇ ਇਸ ਵੇਲੇ ਕਿ ਵੀ ਦੇਖੋ ਜੇ ਕਹਿ ਨਹੀਂ ਸਕਦੇ, ਜਸ਼ਨ ਦੇ ਡੈਡੀ ਗਏ ਆ ਮਿਸਤਰੀ ਕੋਲੇ ਦੁਬਾਰੇ, ਤੇ ਜੇ ਸਵੇਰੇ ਮੈਨੂੰ ਲੱਗਦਾ 100% ਆਊਗਾ ਮਿਸਤਰੀ, ਚਲੋ ਆਪਣਾ ਕੰਮ ਹੈ ਜਿਹੜਾ ਕਿ ਹੈ ਨਾ ਸਿਰੇ ਚੜ੍ਹ ਜੂਗਾ। ਤੇ ਚਲੋ ਜੀ ਅੱਜ ਦੇ ਵਲੌਗ the and ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਸਾਰੇ ਜਣੇ ਐਵੇਂ ਸਪੋਰਟ ਬਣਾਓ। ਬਾਏ ਬਾਏ ਜੀ।